ਤਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸਨ ਪਰਸੈ ਗੁਰ ਕਹ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਛਟੀ ਆ ਉਦੋ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸੇ ਬਹਿਠਿਆ ਸੋਹੀਐ ਸਬਨਾ ਦਾ ਵੇਸੋ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇ ਸਾਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿ ਗੁਰ දරාහිරා රතන නාමහරය බස්සයා ගෝර හතොතරෝරාම ජනම ජනමකෙ කෙලබෙখ දොক্ষයොත්্තරේ ගෝර නමොදෝරන ලත් ਈਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਧਰਿਓ ਮੇਰਾ ਮੱਥਾ ජනම ජනමකෙ කෙලබෙක්හ දොක්කයොත්තරේ ගෝරනාමොදෝරන ලත්තා ਜੋ ਰਾਮ ਨਾਮ ਸਭ ਅਰਥਾ ਗੋਰੇ ਪੂਰਾ ਹਰੇ ਨਾਮ ਦਿਰੜਾਇਆ ਬੇਨ ਨਾਵਾਂ ජීවන බෙරතාා රහෝ බනගෝර මූඩ පයේ හ මනමොක්හ ත ਮੋਹ ਮਾਇਆ ਨਿਤ ਫਤਾਲ ਤੈਨ ਸਾਧੂ ਚਰਨ ਨ ਸੇਵੇ ਕਬਹੁ ਤੈਨ ਸਭ ਜਨਮ ਅਕਾਥਾ ਜੇਨ ਸਾਧੂ ਚਰਣ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨੱਥਾ ਮੋਕ ਕੋ ਕੀ ਜਾਏ ਬਾਸੁ ਦਾ ਸੁਦਾਸਨ ਕੋ ਹਾਰੇ ਦਇਆ ਤਾਰੇ ਜਗਨਨਾਥ ਹਮ ਅੰਦਲੇ ਗਿਆਨਹੀਨ ਅਗਿਆਨੀ ਯੋ ਚੱਲ ਹੈ ਮਾਰਗੇ ਪੰਥਾ ਹਮ ਅੰਦਲੇ ਕੋ ਗੁਰ ਅੰਚਲ ਦੀ ਜਾ ਜਾਨ ਨਾਨਕ ਚੱਲ ਹੈ ਮਿਲੰਤ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉ ਚਲਹਿ ਮਾਰਗੇ ਪੰਥਾ ਮੈਂ ਅੰਦੂਲੇ ਕੋ ਗੁਰ ਅੰਚਲ ਦੀ ਜਾ ਜਨ ਨਾਨਕ ਚੱਲ ਹੈ ਮਿਲੰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓ ਅੰਕਾਰ ਸੱਤ ਗੁਰ ਪ੍ਰਸਾਦਿ ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁਖ ਉੱਤਰੇ ਗੋਰੇ ਨਾਮ ਦਿਓ ਰੇਨ ਲਾਥਾ